ਇਲਾਕਾ ਨਿਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ, ਹੁਣ ਤੁਹਾਡੇ ਇਲਾਕੇ ਵਿੱਚ ਟੈਰਾਕੋਇਟਸ ਨਾਂ ਦੀ ਖੇਡ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਖੇਡ ਗੁਰਦਾਸਪੁਰ ਦੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਾਬੋਵਾਲ ਵਿਖੇ ਇਸ ਦੀ ਓਪਨਿੰਗ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਇਸ ਅਕੈਡਮੀ ਵਿੱਚ ਜਿਮਨਾਸਟਿਕ, ਕਰਾਟੇ ਦੀ ਖੇਡ ਕਰਵਾਈ ਜਾਂਦੀ ਸੀ, ਪਰ ਹੁਣ ਇਹਨਾਂ ਦੇ ਨਾਲ ਨਾਲ ਟੈਰਾਕੋਟਸ ਨਾਂ ਦੀ ਖੇਡ ਦੀ ਵੀ ਕੋਚਿੰਗ ਦਿੱਤੀ ਜਾਵੇਗੀ। ਜਦੋਂ ਅਸੀਂ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਓ ਲਾਲ ਬੱਗਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਵਾਕਈ ਸਾਡੀ ਅਕੈਡਮੀ ਵਿੱਚ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਇਸ ਖੇਡ ਦੀ ਪਹਿਚਾਣ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਤੇ ਵੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਹੀ ਇਸ ਖੇਡ ਨੂੰ ਖੇਡਿਆ ਜਾਂਦਾ ਹੈ, ਪਰ ਅਸੀਂ ਇਸ ਨੂੰ ਗੁਰਦਾਸਪੁਰ ਵਿਖੇ ਵੀ ਲੈ ਕੇ ਆਏ ਹਾਂ ਤਾਂ ਜੋ ਸਾਡੇ ਗੁਰਦਾਸਪੁਰ ਸ਼ਹਿਰ ਦੇ ਲੋਕ ਇਸ ਖੇਡ ਤੋਂ ਵਾਂਝਾ ਨਾ ਹੋ ਸਕੇ। ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਬੱਚਿਆਂ ਦੇ ਭਵਿੱਖ ਬਿਹਤਰ ਭਵਿੱਖ ਲਈ ਤੁਸੀਂ ਅੱਜ ਹੀ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਵਿਖੇ ਪੁੱਜੋ ਅਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਨਹਿਰੀ ਬਣਾਓ। ਕੀ ਕਹਿੰਦੇ ਨੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਡਾਇਰੈਕਟਰ ਜੀਓ ਲਾਲ ਬੱਗਾ ਜੀ, ਆਓ ਸੁਣਦੇ ਹਾਂ ਉਹਨਾਂ ਕੋਲ ਟੈਰਾਕੋਟਸ ਗੇਮ ਦੇ ਬਾਰੇ। ਜੀ ਸਰ।
ਨਮਸਕਾਰ ਜੀ, ਮੈਂ ਜੇਐਲ ਬੱਗਾ, ਡਾਇਰੈਕਟਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਾਬੋਵਾਲ ਗੁਰਦਾਸਪੁਰ। ਸਾਡੀ ਇਸ ਅਕੈਡਮੀ ਵਿੱਚ ਜਿਮਨਾਸਟਿਕ ਅਤੇ ਕਰਾਟੇ ਰੈਗੂਲਰ ਕਰਾਏ ਜਾ ਰਹੇ ਨੇ, ਜਿਹਦੇ ਵਿੱਚ ਜਿਮਨਾਸਟਿਕ ਅਸੀਂ ਬੇਸਿਕ ਕਰਵਾਉਂਦੇ ਹਾਂ ਔਰ ਕਰਾਟੇ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ, ਜਿਹਦੇ ਸਾਡੇ ਬੱਚਿਆਂ ਨੇ ਸਟੇਟ ਔਰ ਨੈਸ਼ਨਲ ਲੈਵਲ ਤੱਕ ਕਈ ਮੈਡਲ ਜਿੱਤੇ ਨੇ। ਅਸੀਂ ਇੱਕ ਨਵੀਂ ਗੇਮ ਆਪਣੀ ਅਕੈਡਮੀ ਵਿੱਚ ਚਾਲੂ ਕੀਤੀ ਆ, ਜਿਹਦਾ ਨਾਮ ਹੈਗਾ ਟੈਨੀਕੁਇਟ। ਇਹ ਗੇਮ ਵੀ ਬੱਚੇ ਪੰਜ ਸਾਲ ਤੋਂ ਲੈ ਕੇ ਔਰ ਅਠਾਰਾਂ ਸਾਲ ਦੀ ਉਮਰ ਦੇ ਬੱਚੇ 'ਚ ਭਾਗ ਲੈ ਸਕਦੇ। ਇਹ ਗੇਮ ਬਿਲਕੁਲ ਨਵੀਂ ਹੈ। ਇਹਦੇ ਵਿੱਚ ਇੱਕ ਇਸ ਪ੍ਰਕਾਰ ਦਾ ਰਬੜ ਦਾ ਛੱਲਾ, ਜੋ ਕਿ ਨੈੱਟ ਤੋਂ ਆਰ ਪਾਰ, ਜਿਸ ਤਰ੍ਹਾਂ ਆਪਾਂ ਬੈਡਮਿੰਟਨ ਖੇਡਦੇ, ਲਗਭਗ ਇਸ ਤਰ੍ਹਾਂ ਦੇ ਰੂਲ ਨੇ। ਇਹਦੇ ਵਿੱਚ ਸਿੰਗਲ, ਡਬਲ ਔਰ ਮਿਕਸ ਤਿੰਨੋਂ ਪ੍ਰਕਾਰ ਦੇ ਵਿੱਚ ਕੰਪੀਟੀਸ਼ਨ ਹੁੰਦੇ ਆ। ਔਰ ਇਹ ਜਿਹੜੀ ਗੇਮ ਹੈ, ਇਹ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੂੰ ਮਾਨਤਾ ਪ੍ਰਾਪਤ ਹੈ ਔਰ ਇੰਟਰਨੈਸ਼ਨਲ ਲੈਵਲ ਦੇ ਵਿੱਚ ਕੰਪੀਟੀਸ਼ਨ ਹੁੰਦੀ। ਔਰ ਇਹ ਸਾਡੀ ਅਕੈਡਮੀ ਵਿੱਚ ਗੇਮ ਸ਼ੁਰੂ ਕੀਤੀ ਗਈ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ ਜਿਮਨਾਸਟਿਕ, ਕਰਾਟੇ ਦੇ ਨਾਲ ਨਾਲ ਇਹ ਗੇਮ ਵੀ ਕਰਵਾ ਜਾ ਰਹੇ।
ਸਰ, ਤੁਹਾਡੀ ਅਕੈਡਮੀ ਤੋਂ ਇਲਾਵਾ ਹੋਰ ਵੀ ਕਿਤੇ ਗੇਮ ਜਿਹੜੀ ਹੈ ਕਰ- ਕਰਾਈ ਕਰਵਾਈ ਜਾਂਦੀ ਹੈ?
ਇਹ ਸਾਡੀ ਅਕੈਡਮੀ ਤੋਂ ਇਲਾਵਾ ਪੂਰੇ ਗੁਰਦਾਸਪੁਰ ਵਿੱਚ ਇਹ ਗੇਮ ਕਿਤੇ ਵੀ ਨਹੀਂ ਕਰਵਾਈ ਜਾ ਰਹੀ। ਅਸੀਂ ਫਸਟ ਟਾਈਮ ਇੰਟਰੋਡਿਊਸ ਕੀਤੀ ਹੈ ਆਪਣੀ ਅਕੈਡਮੀ ਵਿੱਚ ਔਰ ਪੰਜਾਬ 'ਚ ਵੀ ਇਹ ਗੇਮ ਨਵੀਂ ਹੈ। ਫਗਵਾੜਾ, ਲੁਧਿਆਣਾ ਤੇ ਕਰਵਾਈ ਜਾਂਦੀ ਹੈ ਗੇਮ ਔਰ ਖਾਸ ਤੌਰ 'ਤੇ ਸਾਊਥ ਵਿੱਚ ਕੇਰਲਾ, ਤਾਮਿਲਨਾਡੂ, ਬੰਗਲੌਰ ਵਗੈਰਾ ਉਸ ਸਾਈਡ 'ਤੇ ਬਹੁਤ ਹੀ ਗੇਮ ਦੀ ਲੋਕਪ੍ਰਿਯ ਗੇਮ ਹੈ, ਉੱਥੇ ਗੇਮ ਕਰਵਾਈ ਜਾ ਰਹੀ ਹੈ।
ਸਰ, ਬੈਨੀਫਿਟ ਕੀ ਹੈ ਗੇਮ ਦੇ?
ਜਿਸ ਤਰ੍ਹਾਂ ਗੇਮ ਬਾਕੀ ਗੇਮਾਂ ਦਾ ਬੈਨੀਫਿਟ ਨੇ, ਸੇਮ ਉਸ ਪ੍ਰਕਾਰ ਹੀ ਮਾਨਤਾ ਪ੍ਰਾਪਤ ਗੇਮ ਹੈ। ਜਿੱਦਾਂ ਗ੍ਰੇਡੇਸ਼ਨ ਬਾਕੀ ਗੇਮਾਂ ਦੀ ਹੁੰਦੀ ਹੈ, ਉਸੇ ਪ੍ਰਕਾਰ ਸੇਮ ਇਹ ਗੇਮ ਦੀ ਗ੍ਰੇਡੇਸ਼ਨ ਹੈ। ਔਰ ਬੱਚਿਆਂ ਨੂੰ, ਜੇਕਰ ਬੱਚੇ ਇਹਨੂੰ ਫਿਊਚਰ ਅਪਣਾਉਂਦੇ ਆ, ਜਿੱਦਾਂ ਬਾਕੀ ਗੇਮਾਂ ਦੇ ਫਾਇਦੇ ਆ ਨੌਕਰੀਆਂ ਵਿੱਚ ਜਾਂ ਹੋਰ ਸਰਕਾਰੀ ਜਿਹੜੀਆਂ ਵੀ ਸਕੀਮਾਂ ਹੈਗੀਆਂ, ਉਹਦੇ ਵੀ ਇਸ ਵਿੱਚ ਫਾਇਦੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਕਾਰੀ ਨੌਕਰੀ ਵਿੱਚ ਦਸ ਪਰਸੈਂਟ ਦਾ ਕੋਟਾ ਹੈ ਸਪੋਰਟਸ ਦਾ। ਜਿਹੜੇ ਬੱਚੇ ਚੰਗੇ ਲੈਵਲ ਦੇ ਖਿਡਾਰੀ ਆ, ਉਹਨਾਂ ਨੂੰ ਕੋਟੇ ਵਿੱਚ ਸਪੋਰਟਸ ਦੇ 'ਤੇ ਚੰਗੇ ਚੰਗੇ ਅਹੁਦਿਆਂ 'ਤੇ ਉਹ ਭਰਤੀ ਹੁੰਦੇ ਆ। ਇਸ ਤੋਂ ਇਲਾਵਾ ਜਿਹੜੇ ਵਧੀਆ ਵਧੀਆ ਕੋਰਸ ਨੇ, ਜਿੱਦਾਂ ਐਮ ਬੀ ਬੀ ਐਸ ਜਾਂ ਹੋਰ ਆਈ I T ਵਰਗੇ ਕੋਰਸ ਆ, ਉਹਨਾਂ ਵਿੱਚ ਵੀ ਸਪੋਰਟਸ ਦੇ ਨੰਬਰ ਜੁੜਦੇ ਆ ਅਤੇ ਜਿਹੜੇ ਬੱਚੇ ਵੀ ਗੇਮਾਂ 'ਚ ਹਿੱਸਾ ਲੈਂਦੇ ਆ, ਉਹਨਾਂ ਨੂੰ ਅੱਗੇ ਜਾ ਕੇ ਇਹਦਾ ਫਾਇਦਾ ਹੁੰਦਾ। ਔਰ ਇਸ ਤੋਂ ਇਲਾਵਾ ਜਿਹੜੇ ਬੱਚੇ ਗੇਮ ਕਰਦੇ ਆ, ਉਹ ਤੰਦਰੁਸਤ ਰਹਿੰਦੇ ਆ। ਉਹ ਜਿਹੜੀ ਖੇਡਾਂ ਉਹ ਅਨੁਸ਼ਾਸਨ ਦੀ ਬੁਨਿਆਦ ਹੈ, ਬੱਚੇ ਨੂੰ ਅਨੁਸ਼ਾਸਨ ਸਿਖਾਉਂਦੀਆਂ। ਔਰ ਜੋ ਬੱਚੇ ਛੋਟੇ ਆ, ਕੱਲ੍ਹ ਨੂੰ ਵੱਡੇ ਹੋਣਗੇ, ਉਹਨਾਂ ਦੀ ਸਰੀਰਕ ਸ਼ਕਤੀ ਵਿੱਚ ਵਾਧਾ ਹੋਏਗਾ ਅਤੇ ਬੱਚੇ ਕਿਸੇ ਗਲਤ ਰਸਤੇ 'ਤੇ ਨਹੀਂ ਜਾਣਗੇ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਇੱਕ ਨਸ਼ਿਆਂ ਦਾ ਦਰਿਆ ਚੱਲਦਾ ਪਿਆ, ਅਤੇ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਆਪਣੀ ਊਰਜਾ ਨੂੰ, ਆਪਣੀ ਸ਼ਕਤੀ ਨੂੰ ਇੱਕ ਚੰਗੀ ਡਾਇਰੈਕਸ਼ਨ ਵਿੱਚ, ਚੰਗੇ ਮਾਰਗ 'ਚ ਲਾਉਣਗੇ ਅਤੇ ਆਪਣੀ ਜ਼ਿੰਦਗੀ ਨੂੰ ਸੌਖਾ ਬਣਾਉਣਗੇ।
ਸਰ, ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਬੱਚੇ ਜਿਹੜੇ ਆ ਤੁਹਾਡੀ ਅਕੈਡਮੀ ਵਿੱਚ ਆ ਕੇ ਜਿਹੜਾ ਆ ਉਹ ਜੁਆਇਨ ਕਰ ਰਹੇ ਆ ਔਰ ਬਹੁਤ ਸਾਰਾ ਵੱ- ਵੱਡਾ ਰਿਸਪੌਂਸ ਮਿਲ ਰਿਹਾ। ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ ਜੀ। ਇਹ ਸਾਡਾ ਇੱਕ ਟੀਮ ਵਰਕ ਹੈ। ਅਸੀਂ ਆਪਣੇ ਨਾਲ ਜਿਹੜੇ ਕਰਾਟੇ ਔਰ ਜਿਮਨਾਸਟਿਕ ਦੇ ਕੋਚ ਲਗਾਏ ਹੋਏ ਆ, ਟੈਨੀਕੋਇਟ ਦੇ ਕੋਚ ਵੀ ਅਸੀਂ ਬਾਹਰੋਂ ਮੰਗਵਾ ਕੇ ਸਾਊਥ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਵਾਈ ਹੈ ਇੱਥੇ ਟੈਨੀਕੋਇਟ ਦੀ, ਔਰ ਹੁਣ ਉਹਦਾ ਨੈਸ਼ਨਲ ਕੰਪੀਟੀਸ਼ਨ ਹੋ ਜਾ ਰਿਹਾ। ਉਹ ਸਾਡੇ ਬੱਚੇ ਉਹ 'ਚ ਭਾਗ ਲੈਣ ਜਾਣਗੇ। ਜੂਨੀਅਰ ਵਿੱਚ ਵੀ ਬੱਚੇ ਦੋ ਸਾਡੇ ਸਿਲੈਕਟ ਹੋਏ ਆ ਅਤੇ ਸੀਨੀਅਰ ਵਿੱਚ ਵੀ ਸਾਡੇ ਬੱਚੇ ਟੈਨੀਕੋਇਟ ਸਪੋਰਟਸ ਵਿੱਚ ਵੀ ਜਾਣੇ ਆ, ਅਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਅੱਗੇ ਹੋਰ ਵਧੀਆ ਰਿਸਪੋਂਸ ਮਿਲੇਗਾ। ਇਸ ਲਈ ਖਾਸ ਤੌਰ 'ਤੇ ਅਸੀਂ ਪੇਰੈਂਟਸ ਨੂੰ, ਮਾਪਿਆਂ ਨੂੰ ਇਹ ਅਨੁਰੋਧ ਕਰਨਾ ਚਾਹੁੰਦੇ ਹਾਂ ਕਿ ਜਿੰਨਾ ਜ਼ਰੂਰੀ ਖੇਡ ਆ, ਜਿੰਨਾ ਜ਼ਰੂਰੀ ਪੜ੍ਹਾਈ ਆ, ਉਨੀ ਜ਼ਰੂਰੀ ਖੇਡ ਵੀ ਆ। ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਨਾਲ ਵੀ ਜੋੜੋ, ਤਾਂ ਜੋ ਬੱਚੇ ਤੰਦਰੁਸਤ ਰਹਿਣ ਔਰ ਆਉਣ ਵਾਲੇ ਸਮੇਂ ਵਿੱਚ ਉਹ ਚੰਗੇ ਦੇਸ਼ ਦੇ ਨਾਗਰਿਕ ਬਣ ਸਕਣ। ਉਹਨਾਂ ਨੂੰ ਆਪਣੇ ਫਿਊਚਰ ਵਿੱਚ ਜੋ ਵੀ ਅੱਗੇ ਉਹ ਕੰਮ ਕਰਨਾ ਚਾਹੁੰਦੇ, ਉਹ 'ਚ ਖੇਡਾਂ ਦਾ ਫਾਇਦਾ ਹੋਏ।